ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣਾ YouTube channel ਤੇ, Facebook page ਤੇ। ਜੋ ਵੀਰ ਨਵੇਂ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੇਜ ਨੂੰ ਫੋਲੋ ਕਰ ਲਓ। ਅੱਜ ਦੀ ਜੋ ਵੀਡੀਓ ਬਣਾਉਣ ਲੱਗੇ ਆਪਾਂ ਪਿੰਡ ਖੋਟਿਆਂ ਦੇ ਵਿੱਚ ਬਾਈ ਬਿੱਟੂ ਦੇ ਘਰੇ, ਬਾਈ ਗੋਗੇ ਦੇ ਘਰੇ। ਬਾਈ ਦੋਨੇ ਭਰਾ ਬਹੁਤ ਮਿਹਨਤੀ ਆ, ਚੰਗਾ ਕਾਰੋਬਾਰ ਇਹਨਾਂ ਦਾ, ਵਧੀਆ ਪਸ਼ੂ ਸਾਂਭਦੇ ਆ। ਅੱਜ ਆਪਾਂ ਇਹਨਾਂ ਦੇ ਫਾਰਮ ਦੇ ਵੀਡੀਓ ਬਣਾਉਣ ਲੱਗੇ ਆ ਪੰਜ ਛੇ ਪਸ਼ੂਆਂ ਦੀ, ਜਿਨ੍ਹਾਂ ਦਾ ਆਪਾਂ ਟ੍ਰੀਟਮੈਂਟ ਕੀਤਾ ਸੀ। ਟ੍ਰੀਟਮੈਂਟ ਕਰਨ ਤੋਂ ਬਾਅਦ ਚ ਏ ਆਈ ਕੀਤੀ ਤੇ ਪਹਿਲੇ ਇਹ ਪਹਿਲੇ ਟੀਕੇ ਦੀ ਪਹਿਲੀ ਏ ਆਈ ਦੇ ਪਸ਼ੂ ਕਨਸੀਵ ਹੋਏ ਆ। ਅੱਜ ਪੀੜੀ ਕੀਤੀ ਸਾਰੇ ਪਸ਼ੂਆਂ ਦੀ, ਸਾਰੇ ਚੈੱਕ ਪਾਸ ਹੋਏ ਆ। ਬਾਕੀ ਤੁਹਾਡੀ ਗੱਲਬਾਤ ਬਾਈ ਬਿੱਟੂ ਨਾਲ ਕਰਾਉਣੇ ਆ। ਜਿੰਨਾ ਵੀ ਬੋਲ ਸਕਣਗੇ ਓਨਾ ਦੱਸਣਗੇ, ਕਿਉਂਕਿ ਵੀਡੀਓ ਦੇ ਵਿੱਚ ਜ਼ਿਆਦਾ ਪਹਿਲਾਂ ਕਿਤੇ ਨਹੀਂ ਬੋਲੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਬਾਈ ਜੀ, ਆਪਣੇ ਫਾਰਮ ਦੇ ਜਿਹੜੇ ਆਪਣਾ ਮੈਡੀਸਨ ਦਾ ਰਿਜ਼ਲਟ ਮਿਲਿਆ, ਉਹ ਤੁਹਾਨੂੰ ਕਿਸ ਤਰ੍ਹਾਂ ਮਿਲਿਆ? ਰਿਜ਼ਲਟ ਬੋਲ ਕੇ ਦੱਸਿਓ ਜਿੰਨਾ ਤੁਸੀਂ ਬੋਲ ਸਕਦੇ।
ਠੀਕ ਹੈ ਜੀ, ਬਹੁਤ ਵਧੀਆ ਲੱਗਾ ਜੀ ਰਿਜ਼ਲਟ ਇਹਨਾਂ ਦਾ।
ਹਾਂਜੀ।
ਪਹਿਲਾਂ ਇੱਕ ਉਧਰ ਗਾਂ ਖੜੀ ਆ, ਉਹ ਵੀ ਸਾਲ ਡੇਢ ਸਾਲ ਰਹੀ ਗਈ ਸੀਗੀ, ਟੀਕੇ ਕਾਫੀ ਧਰਾਏ ਸੀਗੇ।
ਹਾਂਜੀ। ਹਾਂਜੀ।
ਇਹਨਾਂ ਨੇ ਕੋਈ ਕਰਿਆ ਸੀ ਟੀਕਾ, ਉਹਦੇ ਨਾਲ ਉਹ ਰਹਿ ਗਈ ਆ, ਉਹ ਸੂਈ ਵੀ ਆ ਹੁਣ, ਚਾਰ ਪੰਜ ਦਿਨ ਹੋ ਗਏ ਆ ਵੱਛੀ ਆ ਉਹਦੇ ਮਗਰ।
ਹਾਂਜੀ। ਹਾਂਜੀ। ਉਹਨੇ ਬੱਚੀ ਦਿੱਤੀ। ਹਾਂਜੀ।
ਬਹੁਤ ਵਧੀਆ ਰਿਜ਼ਲਟ ਆਇਆ। ਅਸੀਂ ਛੱਡਣ ਨੂੰ ਤਿਆਰ ਸੀਗੇ, ਉਹ ਪਹਿਲਾਂ ਨਹੀਂ ਛੱਡਣ ਨੂੰ ਤਿਆਰ ਸੀਗੇ, ਉਹ ਖੜੀ ਆ ਗਾਂ ਉੱਧਰ ਸਿੱਧੀ ਹੈ, ਉਹ ਛੱਡਣ ਨੂੰ ਤਿਆਰ ਸੀਗੇ।
ਹਾਂਜੀ, ਗਾਂ ਪਹਿਲਾਂ ਨਹੀਂ। ਹਾਂਜੀ ਹਾਂਜੀ, ਉਹ ਦਿਖਾ ਦੀ। ਹਾਂਜੀ। ਹਾਂਜੀ।
ਇਹਨਾਂ ਨੇ ਕਿਹਾ ਵੀ ਆਏ ਆ ਕਿ ਹਜ਼ਾਰ ਦੋ ਹਜ਼ਾਰ ਰੁਪਈਆ ਚੀਜ਼ ਸਿੱਧੀ ਕਰ। ਅਸੀਂ ਵੀ ਸੋਚਿਆ ਚਲੋ ਦੁੱਧ ਦਿੰਦੀ ਆ, ਗਊ ਦੀ ਜਾਈ ਖਿੱਚਣੀ ਕਿੱਧਰ ਆ ਇਹ।
ਬਿਲਕੁਲ। ਹਾਂਜੀ। ਬਿਲਕੁਲ ਜੀ।
ਉਸ ਤੋਂ ਬਾਅਦ ਆਹ ਗਾਂ ਆ ਗਈ, ਇਹਦੇ ਵੀ ਲੱਛਣ ਜੋ ਉਸ ਤਰ੍ਹਾਂ ਹੀ ਹੋ ਗਏ।
ਹਾਂਜੀ। ਹਾਂਜੀ।
ਅਸੀਂ ਕੁਛ ਇਹ ਸੋਚਿਆ ਵੀ ਚਾਰ ਦੋਵੇਂ ਕਰਕੇ ਇਹਦੇ ਕਾਰਨ ਗਰਮੈਸ਼ ਹੁੰਦੀ ਹੈ ਜੀ।
ਬਿਲਕੁਲ ਜੀ। ਹਾਂਜੀ ਹਾਂਜੀ।
ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਰਾਏ ਦਿੱਤੀ ਵੀ ਤੁਸੀਂ ਇਹਦੇ ਵੀ ਆਪਾਂ ਟ੍ਰੀਟਮੈਂਟ ਕਰਦੇ ਹਾਂ। ਉਹ ਅਸੀਂ ਚੈੱਕ ਕੀਤੀ, ਅਸੀਂ ਇਹ 'ਤੇ ਵਿਸ਼ਵਾਸ ਨਹੀਂ ਕੀਤਾ ਵੀ ਫਿਰ ਵੀ ਚੱਲੀ ਜਾਂਦਾ ਵੀ ਟੀਕੇ ਧਰਤੇ।
ਬਿਲਕੁਲ ਸਹੀ ਗੱਲ ਹੈ ਜੀ।
ਜਦੋਂ ਚੈੱਕ ਕੀਤੀ, ਇਹ ਐ ਸਾਢੇ ਤਿੰਨਾਂ ਮਹੀਨਿਆਂ ਦੀ ਗੱਭ ਆ।
ਹਾਂਜੀ।
ਉਸ ਤੋਂ ਬਾਅਦ ਇਹਦੇ ਅਸੀਂ ਟੀਕਾ ਧਰਿਆ ਜਿਵੇਂ ਇਹਨਾਂ ਨੇ ਕਿਹਾ।
ਹਾਂਜੀ। ਹਾਂਜੀ।
ਹੁਣ ਜੇ ਅੱਜ ਚੈੱਕ ਕੀਤੀ ਆ, ਇਹ ਸਾਢੇ ਚੌ ਮਹੀਨਿਆਂ ਦੀ ਗੱਭ ਆ।
ਹਾਂਜੀ। ਹਾਂਜੀ।
ਬਾਕੀ ਹੋਰ ਗਾਈਆਂ ਸਾਰੀਆਂ ਚੈੱਕ ਕੀਤੀਆਂ, ਸਾਰੀਆਂ ਸਹੀ ਗੱਭ ਆ ਬਾਬੇ ਦੀ ਕਿਰਪਾ ਨਾਲ।
ਹਾਂਜੀ।
ਬਾਕੀ ਜਿਵੇਂ ਦੱਸਦੇ ਆ ਇਹ ਇਹ ਮੈਡੀਸਨ ਉਵੇਂ ਹੀ ਦੇਈ ਜਾਂਦੇ।
ਹਾਂਜੀ। ਅੱਜ ਤੁਹਾਡਾ ਮਨ ਖੁਸ਼ ਆ?
ਬੜਾ ਜੀ ਬਾਗੂ ਬਾਗ ਬਾਗੂ
ਬਾਗੋ ਬਾਗ ਨਾ ਮਿਹਨਤ ਪੱਲੇ ਜਿਹੜੇ ਤੁਹਾਡੇ ਸੀ ਪੈਸੇ ਲਵਾਏ ਆ, ਉਹ ਰਾਸ ਆ ਗਏ ਨਾ ਅੱਜ।
ਰਾਤ ਆਏ ਜੀ।
ਠੀਕ ਹੈ ਜੀ।
ਬਾਕੀ ਤੁਹਾਨੂੰ ਦੱਸਦਾ ਜੀ, ਜਿਹੜੇ ਆ ਪਿੱਛੇ ਘਰੇ ਦੇ ਇੱਧਰ ਖੜਾ ਖੜੀਆਂ ਜੀ, ਇਹ ਵੀ ਇਹਨਾਂ ਨੇ ਕਰਿਆ ਘੱਟੋ ਘੱਟ ਹੋ ਗਏ ਅੱਠ ਸੱਤ ਸਾਲ ਸਾਡਾ ਇਹਨਾਂ ਨਾਲ ਵਾਹ ਪਏ ਨੂੰ।
ਹਾਂਜੀ।
ਉਹ ਅੰਦਰ ਆ ਖੜੀਆਂ ਵੱਛੀਆਂ ਆਹ ਤਾਂ ਉਹਦੇ ਦੀ ਕਿਸੇ ਨੇ ਗਿਫਟ 'ਚ ਦਿੱਤਾ ਸੀਗਾ, ਲਾਲਚੀ ਇਹਨਾਂ ਸਮਝ ਲਓ ਇਹਨਾਂ ਦੀ।
ਹਾਂਜੀ। ਹਾਂਜੀ। ਹਾਂਜੀ, ਆਹ ਡੱਬੀਆਂ ਵੱਛੀਆਂ ਸਾਰੀਆਂ ਆਪਣੇ ਟੀਕੇ ਦੀਆਂ।
ਹਾਂ, ਡੱਬੀਆਂ ਵੱਛੀਆਂ ਇਹਨਾਂ ਦੀਆਂ।
ਹਾਂਜੀ, ਵੀ ਵਧੀਆ ਰਿਜ਼ਲਟ ਆ ਕੁੱਲ ਮਿਲਾ ਕੇ, ਕਿਰਪਾ ਵਾਹਿਗੁਰੂ ਕਰਦੇ ਆ, ਆਪਾਂ ਮਿਹਨਤ ਕਰਦੇ ਆ।
ਹਾਂਜੀ ਹਾਂਜੀ ਹਾਂਜੀ। ਆ ਇੱਕ ਆ ਜੀ ਇੱਕ ਬੱਚਾ ਦਿੱਤਾ, ਚਲੋ ਕਈ ਵਾਰ ਹੋ ਵੀ ਜਾਂਦਾ।
ਬੱਚਾ ਤਾਂ ਜਦੋਂ ਰੱਬ ਦੇ ਹੱਥ ਆ, ਕੁਦਰਤੀ ਇੱਕ ਬੱਚਾ ਇੱਕ ਬੱਚੀ ਕੁਦਰਤੀ ਆ ਵੀ ਜਾਂਦੇ ਆ।
ਹਾਂ ਹਾਂ ਹਾਂਜੀ,
ਤੇ ਬਾਕੀ ਮੇਨ ਗੱਲ ਵਾਹਿਗੁਰੂ ਦੀ ਕਿਰਪਾ ਜੀ, ਆਪਾਂ ਮਿਹਨਤ ਕਰਦੇ ਆ, ਫਲ ਵਧੀਆ ਮਿਲਿਆ।
ਹਾਂ ਬਸ ਉਹ ਜੀ ਵਾਹਿਗੁਰੂ ਬਾਬੇ ਨਾਨਕ ਦੀ ਕਿਰਪਾ ਜੀ।
ਹਾਂਜੀ, ਤੇ ਜੇ ਆਪਾਂ ਕੋਈ ਹੋਰ ਭਰਾ ਮੰਨ ਲਾ ਵੀ ਕੋਈ ਵੀ ਜਿਨ੍ਹਾਂ ਦੇ ਪਸ਼ੂ ਗੱਭਣ ਨਹੀਂ ਰਹਿੰਦੇ, ਵੀ ਉਹ ਛੱਡੋ ਨਾ, ਇਲਾਜ ਕਰਾਓ, ਹੱਲ ਹੈਗਾ ਵੀ।
ਹਾਂਜੀ ਹਾਂ, ਸਹੀ ਗੱਲ ਹੈ, ਸਹੀ ਗੱਲ। ਉਹ ਅਸੀਂ ਜੀ ਰੱਸਾ ਲਾਉਣ ਨੂੰ ਤਿਆਰ ਸੀਗੇ, ਇੱਕ ਤੋਂ ਪਹਿਲਾਂ ਲਾਹ ਤੇ ਲਾਤਾ ਸੀਗਾ, ਬਹੁਤ ਸੋਹਣੀ ਗਾਂ ਸੀਗੀ, ਲੱਖ ਰੁਪਏ ਦੀ ਗਾਂ ਸੀਗੀ ਜੀ।
ਹਾਂਜੀ। ਹਾਂਜੀ।
ਅਸੀਂ ਉਹ ਫੜਾਤੀ ਉੱਦਾਂ ਹੀ। ਉਸ ਤੋਂ ਬਾਅਦ ਇਹਨਾਂ ਨਾਲ ਡਾਕਟਰ ਸਾਹਿਬ ਨਾਲ ਗੱਲ ਕੀਤੀ, ਇਹ ਕਹਿੰਦੇ ਯਾਰ ਕਿਉਂ ਕਮਲ ਕੁੱਟਿਆ।
ਹਾਂਜੀ।
ਅਸੀਂ ਫਿਰ ਚਲੋ ਇਹ ਲੱਗਾ ਜਿੱਧਰ ਕਾ ਬਣ ਗਿਆ ਉੱਧਰ ਗਿਆ ਬਾਜ਼ਾਰ, ਇਹਦੇ ਟ੍ਰੀਟਮੈਂਟ ਕਰਾਤੀ, ਉਹ ਅੱਜ ਵੇਖੋ ਜੀ ਬੱਚੀ ਅੱਜ ਪੰਜ ਛੇ ਹਜ਼ਾਰ ਦੀ ਹੈ।
ਹਾਂਜੀ। ਹਾਂਜੀ। ਬਿਲਕੁਲ ਸਹੀ ਗੱਲ ਹੈ।
ਅੱਜ ਆ ਦੂਜੀ ਗਾਂ ਇਹ ਗੱਭਣ ਆ।
ਮੈਂ ਅੱਜ ਮੈਂ ਪੰਜੇ ਚੈੱਕ ਕੀਤੀਆਂ, ਕੋਈ ਗੁਰੂ ਮਹਾਰਾਜ ਕਿਰਪਾ ਕਰੇ ਚਾਰ ਪੰਜ ਲੱਖ ਦਾ ਪਸ਼ੂ ਚੈੱਕ ਹੋ ਜਾਂਦੇ ਬਈ ਮਾਲ।
ਬਸ ਵੱਡੀ ਗੱਲ ਜੀ ਇਹੀ
ਤੇ ਮਿਹਨਤ ਇਹੀ ਆ ਵੀ ਇਹਨਾਂ ਸਿਰ ਤੇ ਹੀ ਤੁਰੇ ਫਿਰਦੇ ਆਪਾਂ।
ਇਹਨਾਂ ਦਾ ਤੇ ਇਹ ਜੇ ਦੇਣ ਲੈ ਇਹ ਜੇ ਦੇਣ ਲੈਣ ਜਾਂ ਚੱਲੀ ਜਾਂਦਾ ਜੀ ਸਾਰਾ।
ਇਹ ਆਪਣੇ ਇੱਕ ਪਰਿਵਾਰ ਦੇ ਮੈਂਬਰ ਆ। ਹਾਂਜੀ, ਇਹ ਪਰਿਵਾਰ ਦੇ ਮੈਂਬਰ ਆਂਗ ਆਪਣੇ।
ਹਾਂਜੀ ਹਾਂਜੀ
ਬਸ ਜਿਨ੍ਹਾਂ ਭਰਾਵਾਂ ਦੇ ਪਸ਼ੂ ਗੱਭਣ ਨਹੀਂ ਰਹਿੰਦੇ, ਉਹ ਆਹ ਵੀਡੀਓ ਨੂੰ ਵੱਧ ਤੋਂ ਵੱਧ ਦੇਖੋ, ਸ਼ੇਅਰ ਕਰੋ, ਪਸ਼ੂ ਛੱਡੋ ਨਾ ਵੀਰੇ। ਰਪੀਟਰ ਤੋਂ ਰਪੀਟਰ ਪਸ਼ੂ ਦਾ ਇਲਾਜ ਹੋ ਸਕਦਾ, ਹੱਲ ਹੋ ਸਕਦਾ। ਵੀਹ ਤੋਂ ਪੱਚੀ ਦਿਨ ਮੈਡੀਸਨ ਦਾ ਕੋਰਸ ਆ। ਮੈਡੀਸਨ ਦੇ ਕੇ ਪਸ਼ੂ ਦਾ ਟ੍ਰੀਟਮੈਂਟ ਕਰਾ ਕੇ ਏਆਈ ਕਰਾਇਓ, ਇੱਕ ਸੌ ਇੱਕ ਪਰਸੈਂਟ ਪਸ਼ੂ ਪਹਿਲੀ ਏਆਈ ਤੇ ਕਨਸੀਵ ਕਰੂਗਾ। ਅਦਰਵਾਈਜ਼ ਜੇ ਕਿ ਇੱਕ ਅੱਧਾ ਪਸ਼ੂ ਰਿਪੀਟ ਹੁੰਦਾ ਤਾਂ ਦੂਜੀ ਏਆਈ ਤੇ। ਤੁਹਾਡਾ ਪਸ਼ੂ ਮੈਡੀਸਨ ਦੇਣ ਤੋਂ ਬਾਅਦ ਚ ਗੱਭਣ ਸੌ ਪਰਸੈਂਟ ਹੋਊਗਾ। ਆ ਤੁਹਾਡੇ ਰਿਜ਼ਲਟ ਸਾਹਮਣੇ ਆ। ਰਿਜ਼ਲਟ ਇਸੇ ਤਰ੍ਹਾਂ ਹੋਰ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਭਰਾ ਦਾ ਭਲਾ ਹੋ ਸਕੇ। ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਗਾਲਾਂ ਨਹੀਂ।